ਲੋਕ ਹਿੱਤ, ਲੋਕਾਂ ਦੀ ਆਵਾਜ਼।
ਸਰ ਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਬੱਚੀ ਇਸ ਸਕੂਲ ਨੇਕ ਲੱਕ ਸਕੂਲ ਵਿੱਚ ਘਰਿਆਲਾ ਵਿੱਚ ਪੜ੍ਹਦੀ ਹੈ। ਸੋ ਇਹਨਾਂ ਨੂੰ ਬਹੁਤ ਵਧੀਆ ਇੱਥੇ ਐਜੂਕੇਸ਼ਨ ਮਿਲ ਰਹੀ ਹੈ। ਮੇਰੀ ਬੱਚੀ ਨੇ ਐਨ ਐਮ ਐਮ ਐਸ ਕਲੀਅਰ ਕੀਤਾ ਹੋਇਆ ਹੈ। ਇਹਨੇ ਇਸ ਵਕਤ ਇਹਦਾ ਰਿਜ਼ਲਟ ਵੀ ਬਹੁਤ ਨੜਿੰਨਵੇਂ ਪਰਸੈਂਟ ਆਇਆ ਹੈ ਤੇ ਮੈਂ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨੇ ਬਹੁਤ ਵਧੀਆ ਸਾਡੇ ਬੱਚਿਆਂ ਨੂੰ ਸਿੱਖਿਆ ਦਿੱਤੀ ਹੈ। ਹਰ ਇੱਕ ਚੀਜ਼ ਚੀਜ਼ ਸਾਡੇ ਬੱਚਿਆਂ ਨੂੰ ਜਿਹੜੀ ਇੱਥੇ ਬਿਲਕੁਲ ਫ੍ਰੀ ਮਿਲ ਰਹੀ ਹੈ, ਸਾਡਾ ਕੋਈ ਵੀ ਖਰਚਾ ਨਹੀਂ ਹੋ ਰਿਹਾ। ਅਸੀਂ ਸਾਰਿਆਂ ਮਾਪਿਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਾਡੇ ਬੱਚੇ, ਜੋ ਵੀ ਬੱਚੇ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਦੇ ਆ, ਇੰਨੇ ਇੰਨੇ ਖਰਚੇ ਭਰਦੇ ਆ, ਆਪਾਂ ਆਪਾਂ ਸਰਕਾਰੀ ਸਕੂਲ ਵਿੱਚ ਇਹਨਾਂ ਦੀ ਐਡਮਿਸ਼ਨ ਕਰਵਾਈਏ ਤੇ ਇਹਨਾਂ ਨੂੰ ਅੱਗੇ ਤੋਂ ਅੱਗੇ ਲੈ ਕੇ ਜਾਈਏ। ਹਾਂਜੀ, ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦੀ ਕਿ ਮੇਰੀ ਬੱਚੀ ਇਸ ਸਕੂਲ ਵਿੱਚ ਤਿੰਨ ਚਾਰ ਸਾਲ ਤੋਂ ਪੜ੍ਹ ਰਹੀ ਹੈ। ਮੇਰੀ ਬੇਟੀ ਨੇ ਇੱਥੇ ਐਨ ਐਮ ਐਮ ਐਸ ਦਾ ਪੇਪਰ ਕਲੀਅਰ ਕੀਤਾ ਹੈ। ਹੁਣ ਮਾਨ ਸਰਕਾਰ ਵੱਲੋਂ ਇਹਨਾਂ ਨੂੰ ਸਕਾਲਰਸ਼ਿਪ ਲੱਗ ਜਾਣੀ ਹੈ ਤੇ ਇਹਨੇ ਤਿੰਨ ਚਾਰ ਸਾਲ ਤੱਕ ਇਹ ਮਿਲਦੀ ਰਹਿਣੀ ਹੈ।